ਅੱਗ ਕਿਤੇ ਹੋਰ ਹੀ ਫਿਰਦੀ ਆ।
ਯਾਰ ਵਕਤ ਦੀ ਮਾਰੀ ਹੋਈ ਇਹ ਮੇਰੇ ਮਗਰ।
ਵਕਤ ਦੀ ਵਾਰੀ ਕਿਵੇਂ? ਅੱਗ ਦੇਖੀ, ਅੱਗ ਕਿਤੇ ਹੋਰ ਫਿਰਦੀ ਆ, ਪਤੀਲੀ ਕਿਤੇ ਹੋਰ ਫਿਰਦੀ ਆ।
ਫਿਰ ਇਹੀ ਤਾਂ ਗੱਲ ਆ, ਫਿਰ ਦੇਖ ਲੈ।
ਇਹ ਤਾਂ ਨਹੀਂ ਬਣਨੀ ਚਾਹ ਮੈਨੂੰ ਲੱਗਦਾ।
ਇਹ ਬਾਈ ਪੇਕੀ ਆਈ ਹੋਈ ਆ ਹੁਣ, ਪੇਕੀ ਆਈ ਹੋਈ ਆ।
ਹੈ ਪੇਕੀ ਆਈ ਹੋਈ ਆ। ਅੱਛਾ।
ਇਹ ਆਣਾ ਇਹਨੂੰ ਅੱਜ ਕੱਲ ਆ ਕੇ ਸਮਝ ਲੈ, ਹੁਣ ਇਹਨੇ ਚਾਂਭਲਣਾ, ਹੁਣ ਪੇਕਿਆਂ ਦਾ ਰਾਹ ਫੜ ਲਿਆ ਇਹਨੇ, ਜਾਂ ਪੇਕੇ ਚਲੀ ਜਾਣਾ ਫਿਰ ਜਮਾਂ ਹੀ ਭੂਤ ਜਾਣਾ।
ਹਾਂ ਹਾਂ, ਅੱਛਾ।
ਹੁਣ ਇਹ ਦੇਖ ਸਾਲਾ ਮਾਰਦੀ ਆ।
ਹੂੰ
ਹੁਣ ਜਾਂ ਪੇਕਿਆਂ ਦਾ ਨਾਂ ਲੈਂਦਾ ਬੰਦਾ, ਮਾਲਕ ਆਪਦੇ ਘਰ ਵਾਲੇ ਨੂੰ ਵੀ ਚੱਲਾਂਗੇ ਹੁਣ ਆਪਾਂ ਆਪਣੇ ਸਹੁਰਿਆਂ ਨੂੰ, ਤੀਵੀਂ ਸਾਲਾ ਮਾਰ ਲੈਂਦੀ ਆ।
ਹੂੰ ਹੂੰ ਹੂੰ, ਹਾਂ
ਜਦ ਐਨ ਉਹ ਰਾਹ ਪੈਂਦੇ ਉਦੋਂ ਵੀ ਜ਼ਿਆਦਾ ਚਾਂਭਲ ਜਾਂਦੀ ਆ, ਫਿਰ ਲਵੇ ਚਲੀ ਜਾਂਦੀ ਆ, ਫਿਰ ਉਦੋਂ ਵੀ ਜ਼ਿਆਦਾ ਚਾਂਭਲ ਜਾਂਦੀ ਆ।
ਹਾਂ,
ਹੁਣ ਇਹ ਲਵੇ ਆਈ ਹੋਈ ਆ।
ਲਵੇ ਆਈ ਹੋਈ ਆ।
ਹਾਂ, ਹੁਣ ਇਹ ਬੰਨੋ ਤੇ ਆ।
ਬੰਨੋ ਦੇ।
ਹਾਂ,
ਠੀਕ ਹੈ।
ਲਵੇ ਬੰਨੋ ਤੇ ਆ
ਹੁਣ ਇਹ ਬੰਨੋ ਤੇ ਆ। ਜਾਂ ਪਿੰਡ ਚਲੀ ਗਈ ਫਿਰ ਜਮੇ ਹੀ ਉਦੋਂ ਵੀ ਸਿਰੇ ਹੋ ਜਾਣਾ।
ਹੂੰ, ਅੱਛਾ,
ਹੁਣ ਇਹ ਸਮਝ ਲੈ ਗੱਲ ਐਨ ਹਜੇ ਪਿੰਡ ਦਾ ਬੰਨਾ ਟੱਪੀ ਹੋਈ ਆ।
ਬੰਨਾ ਟੱਪੀ ਹੋਈ ਹੈ।
ਬਾਈ। ਫਿਰ ਸੌਰੀ ਕਿੱਦੋਂ ਆਊ? ਹਾਂ ਹਾਂ ਜੀ,
ਸੌਰੀ ਤਾਂ ਇਹ ਮੇਰੀ ਗੱਲ ਸੁਣ ਲਾ, ਸੌਰੀ ਦਾ ਜਿੱਦਣ ਆ ਗਈ ਫਿਰ ਇਹ ਫਿਰ ਇਹ ਸਮਝ ਲੈ ਜਮੇ ਢੈਲੀ ਹੋ ਜਾਣਾ।
ਹਾਂ ਜੀ,
ਹੂੰ,
ਹੋਊਗੀ ਦੂਏ ਦਿਨ, ਪਹਿਲੇ ਦਿਨ ਤਾਂ ਮਾਰੂ ਸਾਲਾ ਜੀ ਆ, ਦੂਜੇ ਕੁ ਦਿਨ ਢੈਲੀ ਹੋ ਜੂ।
ਹਾਂ
ਠੀਕ ਹੈ।
ਕਿਉਂ ਫਿਰ ਕੰਮ ਧੰਦਾ ਜਿਹੜਾ ਕੱਪੜਾ ਲੀੜਾ ਹੁੰਦਾ ਧੋਣਾ ਪੈਂਦਾ, ਸਾਂਭਣਾ ਪੈਂਦਾ।
ਹੂੰ।
ਜਿਹੜਾ ਜੁੱਲ ਚੱਪੜਾ ਫਿਰ ਤੇਰੇ ਵਰਗਾ ਵੀ ਕਹਿੰਦਾ ਜਾਂ ਤਾਂ ਸਾਲੀ ਇਹ ਪੇਕਿਆਂ ਨੂੰ ਬਾਗੀ ਤੇਰਾ ਬੁੜਾ ਧੋਊ, ਹੁਣ ਧੋਈ ਚੱਲ।
ਹਾਂ ਸਹੀ
ਉਹ ਜਿੱਦਣ ਐਨ ਪਿੰਡ ਚਲੇ ਗਏ ਫੁੱਲ ਸਾਂਭਲ ਜਾਣਾ।
ਘਰ ਵਾਲੀ ਚਾਹ ਦਾ ਕਿੱਥੇ ਸਵਾਦ ਆਉਂਦਾ ਹੁੰਦਾ ਹਨਾ ਲੱਖੀ?
ਕਿਵੇਂ ਘਰ ਵਾਲੀ
ਘਰ ਵਾਲੀ ਚਾਹ ਦਾ ਕਿੱਥੇ ਸਵਾਦ ਆਉਂਦਾ?
ਬਾਈ ਇਹ ਤਾਂ ਗੱਲ ਹੈਗੀ ਆ ਜਣੀ ਘਰ ਵਾਲੀ ਚਾਹ ਵਰਗਾ ਤਾਂ ਰੀਸ ਵੀ ਨਹੀਂ।
ਹੂੰ, ਹਾਂ,
ਕਹਿੰਦੇ ਨਹੀਂ ਹੁੰਦੇ ਘਰ ਦੀ ਮੁਰਗੀ ਦਾਲ ਬਰੋਬਰ, ਪਰ ਜਿਹੜੀ ਆਪਦੇ ਹੱਥ ਨਾਲ ਬਾਈ ਚੀਜ਼ ਆ ਨਾ, ਪਰ ਉਹਦੇ ਵਰਗੀ ਸਾਲੀ ਰੀਸ।
ਹੂੰ ਹੂੰ, ਸਹੀ ਗੱਲ ਆ। ਖੁੱਲੇ ਅਸਮਾਨ ਦੇ ਥੱਲੇ ਬੱਕਰੀ ਦੇ ਦੁੱਧ ਦੀ ਚਾਹ।
ਹੂੰ, ਐਂ ਪਤਾ ਕੀ ਗੱਲ ਆ, ਹੁਣ ਆਪ ਯਾਰ ਰਜਾਉਣੀ ਆ, ਸਾਰਾ ਕੁਝ ਕਰਨਾ, ਬਣਾਉਣਾ ਕਰਨਾ, ਤੇ ਉਹਦੇ ਪਸੰਦ ਨਹੀਂ ਬਾਈ ਆਊਗੀ।
ਹਾਂ, ਹੂੰ
ਹੁਣ ਇਹਦਾ ਦੇਖ ਕੇ ਤਾਂ ਸਾਨੂੰ ਕਹਿ ਜਾਂਦਾ ਯਾਰ ਬਾਈ ਵੀ ਇਹ ਤੁਸੀਂ ਖਾਂਦੇ ਪੀਂਦੇ ਨਹੀਂ ਕੁਛ।
ਹੂੰ
ਹੁਣ ਅਗਲੇ ਨੂੰ ਅਸੀਂ ਕੀ ਦੱਸੀਏ ਵੀ ਸੱਪ ਦੀ ਸਿਰ ਤੋਂ ਮਨੀ ਤਾਂ ਅਸੀਂ ਲਾਹ ਕੇ ਖਾਂਦੇ ਆ, ਹਜੇ ਕਹਿੰਦੇ ਨੇ ਕੁਛ ਖਾਂਦੇ ਨਹੀਂ।
ਹੂੰ
ਪਰ ਖਾਣਾ ਕਿੱਥੇ ਆ, ਜਿਵੇਂ ਅਸੀਂ ਪਤੀਲੀਆਂ ਨੂੰ ਸਾੜੀ ਜਾਂਦੇ ਫਿਰ ਉਵੇਂ ਇਹ ਸਾੜੀ ਜਾਂਦੀ ਅੰਦਰ ਜਾ ਕੇ, ਅਸੀਂ ਕੀ ਬਣਨਾ।
ਹੂੰ, ਇਹ ਸਾੜੀ ਹੈ।
ਸਹੀ।
ਸਾਡੇ ਤਾਂ ਜਿਵੇਂ ਦੁੱਧ ਚੋਂ ਅਰਕ ਨਹੀਂ ਨਿਕਲਦਾ ਹੁੰਦਾ, ਉਵੇਂ ਸਾਡੇ ਚੋਂ ਨਿਕਲਦਾ।
ਹੂੰ, ਠੀਕ ਆ।
ਮੇਰੀ ਗੱਲ ਸੁਣ ਲੈ, ਚੰਗੇ ਭਲੇ ਦਾ ਸੌ ਤੁਪਕਾ, ਸਾਡਾ ਇੱਕ ਸਾਡਾ ਇੱਕ ਤੁਪਕਾ ਸੌ ਤੁਪਕੇ ਦੇ ਨਾਲ ਦਾ ਵੀਰੇ।
ਹੂੰ, ਅੱਛਾ।
ਤੇ ਸਾਡਾ ਇੱਕ ਪਾ ਕੇ ਰੱਖਦੇ ਸਾਰੇ ਲਸਾੜੇ ਚ ਨੌ ਨੌ ਤੇ ਗੇੜਾ ਕੱਢ ਕੇ ਗੇੜਾ ਕੱਢਦੇ, ਸਾਡਾ ਇੱਕ ਵੀ ਨਹੀਂ ਕੱਢਦਾ।
ਹੂੰ
ਭਾਵੇਂ ਸਾਰੇ ਲਸਾੜੇ ਦਾ ਖੂਨ ਪਾ ਲਈ ਤਾਂ ਗੇੜਾ ਤੇਰੀ ਤਾਂ ਨਹੀਂ ਮੁੱਕਦਾ। ਸਾਡਾ ਇੱਕ ਵੀ ਐ ਨਹੀਂ ਹੁੰਦਾ ਕਿ ਸਾਡਾ ਬਣਿਆ ਪਿਆ, ਕੁੜਿਆ ਪਿਆ, ਹੁਣ ਯਾਰ ਕੜਿਆ ਪਿਆ।
ਹੂੰ, ਕੜਿਆ ਪਿਆ।
ਚਾਹ ਪੀ ਪੀ
ਅੱਜ ਆ ਜਦ।
ਬਾਲ ਦੇ ਲੱਖੀ।
ਹਾਂ ਬਾਈ, ਸੱਤ ਦਵਾ ਲੈਨੇ ਆ।
ਕਿੰਨੀਆਂ ਵਾਲੀਆਂ ਦਵਾਏਗਾ? ਸੱਤ ਵਾਲੀਆਂ।
ਬਈ ਸੱਤ ਹੀ ਪੀਵਾਂਗੇ, ਇੱਕ ਤਾਂ ਹੋ ਗਈ ਗਿਣੀ ਚੱਲੀ ਹੁਣ।
ਲੈ ਵੀ ਲੈ ਵੀ ਬਾਈ ਕਹਿੰਦਾ ਸੱਤ ਵਾਲੀਆਂ ਦਵਾਵਾਂਗੇ।
ਹਾਂ,
ਇੰਨੀਆਂ ਕਾਹਤੋਂ ਬਈ?
ਚਾਹ ਹੀ ਫੇਰ ਬਣਦੀ ਆ।
ਫੇਰ ਬਣਦੀ ਆ।
ਹੂੰ,
ਠੀਕ ਆ, ਘੱਟ ਨਾਲ ਕੀ ਹੋ ਜਾਊ ਬਈ?
ਘੱਟ ਨਾ ਹੋਣਾ ਤੇ ਗਿਆ, ਫਿਰ ਲੱਸੀ ਜੀ ਬਣ ਜਾਂਦੀ ਹੈ।
ਲੱਸੀ ਬਣ ਜਾਂਦੀ ਆ, ਸਹੀ ਗੱਲ।
ਘਰ ਦੀ ਸ਼ਰਾਬ ਚੋਂ ਸ਼ਰਾਬ ਕੱਢੀ ਦੀ, ਅਸਲ ਚਾਹ ਤਾਂ ਸੱਤ ਵਾਲੀਆਂ ਨਹੀਂ ਬਣਦੀ ਹੈ।
ਠੀਕ ਆ, ਲਓ ਵੀ ਦੇਖ ਸਕਦੇ ਹੋ, ਸੱਤ ਵਾਲੀ ਵਾਲੀ ਚਾਹ ਹੈਗੀ।
ਹਾਂ,
ਸ਼ਰਾਬ ਜਿੰਨਾ ਕੰਮ ਕਰੂ ਨਾ ਇਹ।
ਹੂੰ, ਕਰੂਗੇ ਹੀ, ਇੰਨੀ ਮਿਹਨਤ ਕਰੀ ਹੋਈ ਤਾਂ ਯਾਰ।
ਕਰੂਗੀ। ਹਾਂ,
ਠੀਕ ਨੀ ਗੱਲ, ਰੂੜੀ ਤੇ ਦੁੱਧ ਪਾਉਣ ਲੱਗਾ, ਰੂੜੀ ਤੇ ਵੀ ਕੱਖ ਹੋ ਜਾਂਦੇ ਨੇ। ਇਹਦਾ ਫੇਰ ਚਾਹ ਬਣਾਉਂਦੇ ਆ।
ਸਹੀ ਗੱਲ ਆ।
ਸਹੀ ਗੱਲ ਹੈ।
ਆ ਹੁਣ ਬਾਲੀਆਂ ਹੀ ਆਉਂਦੀਆਂ ਨੇ, ਦੇਖ ਲੈ ਵਿੱਚ ਕਿਵੇਂ ਰਿੱਝਦੀ ਆ।
ਲੈ ਵੀ ਰਿੱਝਣ ਲੱਗ ਗਈ, ਦੇਖ ਸਕਦੇ ਹੋ।
ਹਾਂ ਵੇ ਬਾਲੀਆਂ ਹੀ ਨੇ।
ਅਈ ਰਿੱਝੀ ਜਾਊ ਨਾ ਇਹ, ਕੜੀ ਜਾਊ ਕੜੀ ਜਾਊ, ਟਿਕਵੀਂ ਅੱਗ ਆ ਗਈ।
ਹਾਂ, ਖੋਆ ਹੈ ਇਹ, ਟੇਕਵੀਂ ਅੱਗਾ ਹੈ ਇਹ, ਟੇਕਵੀਂ ਅੱਗਾ। ਜੇ ਹੁਣ ਉੱਕਣ ਬਾਲੀਆਂ ਦਵਾਉਣੀ ਚਾਹੇ ਅੱਠ ਦਵਾ ਲੈਣ।
ਹੂੰ,
ਆ ਜਿਹੜੀ ਟੇਕਵੀਂ ਅੱਗਾ ਦੇਖ, ਟੇਕਵੀਂ ਅੱਗਾ ਨਾ ਖੋਏ ਮੰਗ ਖੋਏ ਮੰਗ ਖੋਏ ਮੰਗ।
ਸਹੀ ਗੱਲ ਆ।
ਹੁਣ ਚਾਹ ਵੀ ਫਿਰ ਪੀ ਕੇ ਦੇਖੀ, ਯਾਦ ਹੀ ਕਰੇਗਾ।
ਖੋਆ ਨਿਕਲੂ ਇਹ ਤਾਂ।
ਹਾਂ, ਖੋਆ ਹੀ ਨਿਕਲੂ
ਲੈ ਇਹ ਲੈ ਨਿਕਲ ਨਹੀਂ ਦਿੰਦਾ ਲੱਖੀ।
ਫਿਰ, ਬਾਹਰ ਤਾਂ ਕਾਹਨੂੰ ਕੱਢਣੀ ਆ।
ਹੂੰ, ਬਾਲ ਦੇ ਦੇਈ ਚੱਲ ਵਾਲੀਆਂ।
ਹੋਰ ਮੇਰੀ ਊਂ ਨਾ ਡੋਲੇ ਜਿਵੇਂ ਬਾਲੀਆਂ ਦਿੰਦੀ ਦਿੰਦੀ ਚਾਹ ਹੈ,
ਦੇਖਿਆ ਜਾਊ ਫਿਰ ਹੋਰ ਬਣਾ ਲਾਂਗੇ।
ਉਹ ਗੱਲ ਨਾ ਹੋ ਜਾਵੇ
ਦੇਖਿਆ ਜਾਊ ਫਿਰ ਹੋਰ ਬਣਾ ਹੋਰ ਬਣਾ ਲਾਂਗੇ।
ਹੈਂ। ਜੇ ਹੱਥਾਂ ਤੱਕ ਜਾਨੂੰ ਅਗਲਾ ਦਾ ਕੰਮ ਅਲੱਗ ਨਾ ਵੀ ਚਾਹ ਹੀ ਬਣੂ ਹੱਥਾਂ ਦਾ, ਇਹ ਨਹੀਂ ਵੀਡੀਓ ਤੇ ਉਹ ਹੁੰਦੀ ਹੈਂ।
ਸਹੀ ਗੱਲ ਹੈ।
ਮੈਂ ਕਹਿੰਦਾ ਯਾਰ ਆਪਣੇ ਇੱਧਰ ਦੇਸ਼ ਚੋਂ ਤਾਂ ਅੰਗਰੇਜ਼ ਹੀ ਟੱਕਰਦੇ।
ਕਿਉਂ, ਕੀ ਹੋ ਗਿਆ?
ਹੋਰ ਯਾਰ ਹੁਣ ਧੱਕੇ ਖਾਂਦੇ ਆ, ਉੱਧਰ ਜਾਂਦੇ ਆ, ਨਾਲੇ ਪੈਸੇ ਦਿੰਦੇ ਆ ਉੱਧਰ ਨੂੰ ਹਨਾ।
ਹੂੰ,
ਇੱਧਰ ਹੁੰਦੇ ਵਧੀਆ ਕਾਨੂੰਨ ਦੇਖਦੇ ਤਾਂ ਵਧੀਆ ਸੀ, ਜਿੱਥੇ ਮਾਂ ਦੇ ਪੁੱਤਾਂ ਦੀ ਇੱਟ ਲਾਈ ਹੋਈ ਇੱਟ ਨਹੀਂ ਹਿੱਲੀ।
ਹਾਂ, ਇੱਟ ਨਹੀਂ ਹੱਲੀ।
ਠੀਕ ਹੈ ਗੱਲ, ਜੋ ਉਹਨਾਂ ਦਾ ਕਾਨੂੰਨ ਸੀ ਵਧੀਆ ਸੀ।
ਹੂੰ
ਤੇ ਆ ਹੁਣ ਜਿਹੜੀ ਆਪਣੇ ਜਿਵੇਂ ਮੰਨ ਕੇ ਚੱਲ ਉੱਧਰ ਦੇ ਲਾ ਸਹੂਲਤਾਂ ਨੇ ਬਾਰੇ, ਇਹ ਆਪਣੇ ਹੋਇਆ ਕਰਨੇ ਸੀ ਕਿਸੇ ਦਿਨ ਨੂੰ।
ਹੂੰ, ਸਹੀ ਗੱਲ ਹੈਗੀ,
ਕੰਮ ਮਾੜਾ ਤਾਂ ਨਹੀਂ ਸੀ ਕਰਦੇ ਕਿਸੇ ਨੂੰ, ਤਾਂ ਮਾਰਦੇ ਤਾਂ ਹੈ ਨਹੀਂ ਸੀ ਯਾਰ ਨਜਾਇਜ਼।
ਸਹੀ ਗੱਲ ਆ। ਬਾਹਰ ਨੂੰ ਭੱਜਦੇ ਨੇ ਹੁਣ ਆਪਣੇ ਵਾਲੇ।
ਹੁਣ ਬਾਹਰ ਨੂੰ ਜਾਂਦੇ ਨੇ, ਹਾਂ ਉਹਨਾਂ ਕੋਲ ਹੀ ਜਾਂਦੇ ਨੇ, ਦੇਖ ਲਾ, ਨਾਲੇ ਇੰਨੇ ਨੇ ਰੁਪਈਏ ਲਾਉਂਦੇ ਨੇ।
ਹੂੰ, ਉਹਨਾਂ ਕੋਲ ਹੀ ਫਿਰ ਉਹਨਾਂ ਫਿਰ ਉਹਨਾਂ ਨੂੰ ਇੱਥੇ ਹੀ ਰੱਖ ਲੈਂਦੇ, ਜ਼ਰੂਰੀ ਕੱਢਣੇ ਸੀਗੇ।
ਵਾਹ ਜਾ, ਹਾਂ ਇਹ ਤਾਂ ਗੱਲ ਸਹੀ ਹੈ। ਮੈਂ ਤਾਂ ਹੀ ਤਾਂ ਮੈਂ ਕਹਿੰਦਾ ਵੀ ਉਹਨੇ ਕੱਢਣੇ ਕਾਹਨੂੰ ਸੀ,
ਪਹਿਲਾਂ ਉਹ ਆਪ ਆਏ ਤੇ ਹੁਣ ਆਪਾਂ ਜਾਂਦੇ ਆ।
ਹੁਣ ਆਪ ਜਾਂਦੇ ਆ। ਹੁਣ ਤਾਂ ਹੀ ਤਾਂ ਉਹ ਬਦਲੇ ਲੈਂਦੇ ਨੇ ਗਿਣ ਗਿਣ, ਹੁਣ ਗਿਣ ਗਿਣ ਬਦਲੇ ਲੈਂਦੇ ਨੇ ਬਾਈ ਉਹ।
ਅੱਛਾ, ਜਾਣਾ ਤਾਂ ਨਹੀਂ ਲੱਖੀ ਤੈਨੇ ਬਾਹਰ ਤਾਂ ਨਹੀਂ ਜਾਣਾ ਆ?
ਮੈਂ ਯਾਰ ਬਾਹਰੇ ਜਾ ਕੇ ਕੀ ਕਰਾਂਗੇ,
ਨਹੀਂ, ਜੇ ਕੋਈ ਵੀ ਨਾ ਉਹ ਕਰੇ ਭੇਜੇ ਫੇਰ
ਇਹ ਤੈਨੂੰ ਮੈਂ ਦੱਸ ਦੇਣਾ, ਜੇ ਲੋਕਾਂ ਨੇ ਦਸ ਦਸ ਸਾਲ 'ਚ ਕਮਾਉਣੇ ਨੇ, ਮੈਂ ਇੱਕ ਸਾਲ 'ਚ ਹੀ ਕਮਾ ਲੂੰ ਉੱਥੇ।
ਉੱਥੇ।
ਮੈਂ ਤਾਂ ਗੋਰਿਆਂ ਨੂੰ ਟਿਕਾ ਲੈਣਾ ਉੱਥੇ ਜਾ ਕੇ, ਮੈਂ ਕਿਤੇ ਹਟਣਾ, ਮੈਂ ਤਾਂ ਲੀਰ ਲੈ ਲਿਆ ਕਰੇ ਤੜਕੇ ਇੱਕ ਬੜੀ ਸਾਰੀ ਦੇ ਗੱਡੀ ਤੇ, ਜਿੰਨਾ ਚਿਰ ਕਾਲੇ ਨਹੀਂ ਹੁੰਦੇ ਸੀਸੇ ਚਿੱਟਿਆਂ ਤੋਂ ਚਿੱਟਿਆਂ ਤੋਂ, ਉਹਨਾਂ ਦੇ ਘਰ ਮੈਂ ਹਟਿਆ ਨਹੀਂ ਆਇਆ ਕਰਨਾ ਸੀ।
ਹਾਂ, ਉਹ ਡੁੱਲੂ ਹੀ। ਅੱਛਾ।
ਅਗਲਾ ਕਹੇਗਾ ਨਹੀਂ ਇਹ ਤਾਂ ਵੱਡੋ ਬਾਬਾ ਫਾ ਭੈਣ ਚਲਾਵੇ ਗੱਡੀ ਨਾ ਵੀਹ ਲੱਖ ਦੀ ਖਰਾਬ ਕਰ ਦੇ।
ਲਾ ਕੇ ਕਾਰਡ ਹੈ ਫਿਰ ਇੱਕ।
ਹੂੰ,
ਹੂੰ।
ਹੋਰ।
ਕਿਹੜੇ ਕਿਹੜੇ ਕੰਮ ਕਰਨ ਦੇ ਸੀਗੇ ਉੱਥੇ ਜਾ ਕੇ ਫਿਰ?
ਉੱਥੇ ਜਾ ਕੇ ਮੈਂ ਤਾਂ ਦੱਸਦਾ ਮੈਂ ਕੀ ਕੀ ਕਰਦਾ।
ਹਾਂ। ਹਾਂ।
ਮੈਂ ਪਹਿਲਾਂ ਤਾਂ ਉਹਨਾਂ ਦੀ ਮਜਬੂਰੀ ਦੇਖਿਆ ਕਰਦਾ ਵੀ ਕੀ ਤੇ ਖੁਸ਼ ਨੇ, ਪਤਾ ਸਿੱਖਣਾ ਸੀ ਬੋਲਣਾ।
ਹਾਂ।
ਠੀਕ ਆ ਗੱਲ।
ਅੰਗਰੇਜ਼ੀ ਸਿੱਖ ਲਈ ਪਹਿਲਾਂ ਤਾਂ।
ਹਾਂ।
ਹੂੰ।
ਫਿਰ ਉਹਨੂੰ ਹੌਲੀ ਹੌਲੀ ਉਹਨੂੰ ਕਹਿਣਾ ਵੀ ਐਂ ਕਰੋ, ਇੱਕ ਮੇਰਾ ਵੀਰ ਬੰਦਾ ਹੀ ਦੇ ਦਿਓ ਤੁਸੀਂ, ਮੈਂ ਇਹਨੂੰ ਦੱਸ ਦਿਆ ਕਰੂ, ਇਹ ਤੁਹਾਨੂੰ ਦੱਸ ਦਿਆ ਕਰੂ,
ਹੂੰ।
ਵੀ ਸਮਝਾ ਦਿਆ ਕਰੋ।
ਵੀ ਮੇਥੋਂ ਨੀ ਤੁਹਾਡੇ ਨਾਲ ਮੱਥਾ ਮਾਰਿਆ ਜਾਂਦਾ।
ਸਹੀ ਹੈ।
ਹੂੰ।
ਠੀਕ ਨੀ ਗੱਲ? ਵੀ ਮੇਥੋਂ ਮਾਰਿਆ ਨਹੀਂ ਜਾਂਦਾ ਮੱਥਾ ਮੇਰਾ ਵੀਰ, ਤੁਸੀਂ ਮੈਨੂੰ ਜਾਣ ਲੱਗੇ ਨੂੰ ਕੋਈ ਨਾ ਪੈਸੇ ਘੱਟ ਦੇ ਦਿਓ।
ਠੀਕ ਹੈ। ਹਾਂ। ਫੇਰ ਉਸ ਤੋਂ ਬਾਅਦ?
ਉਸ ਤੋਂ ਬਾਅਦ ਮੈਂ ਤੈਨੂੰ ਦੱਸਦਾ ਗੱਲ, ਆਪਣੇ ਪਿੰਡ ਨੂੰ ਆ ਜਾਂਦੇ, ਹੋਰ ਕੀ ਕਰਨਾ ਜੀ।
ਫਿਰ ਇੱਥੇ ਆਉਣਾ ਤਾਂ ਇੱਥੇ ਹੀ ਪੈਣਾ ਨਾ ਲੱਗੀ।
ਆਉਣਾ ਤਾਂ ਵੀਰੇ ਇੱਥੇ ਹੀ ਪੈਣਾ, ਜਗ੍ਹਾ ਤਾਂ ਇੱਥੇ ਹੀ ਮਿਲਣੀ ਹੈ।
ਹੈਂ, ਜਗ੍ਹਾ ਤਾਂ ਇੱਥੇ ਹੀ ਮਿਲਣੀ ਹੈ ਨਾ।
ਹੋਰ ਕੀ ਹੈ। ਪਰ ਇੰਨੀ ਜ- ਗੱਲ ਹੈਗੀ ਆ ਬਾਈ, ਬਾਹਰ ਕਾਨੂੰਨ ਦੇਖ ਲੈ ਕਿੰਨਾ ਵਧੀਆ।
ਸਹੀ ਗੱਲ ਹੈ। ਹੂੰ।
ਚਾਹੇ ਮਰ ਜਾਵੇ ਬੰਦਾ, ਜਾਣੀ ਪੰਜ ਦਸ ਲੱਖ ਤੋਂ ਘੱਟ ਦਾ ਖਹਿੜਾ ਛੁੱਟਦਾ ਹੀ ਨਹੀਂ।
ਹੂੰ।
ਇੱਕ ਪਤਾ ਨਹੀਂ ਕਿੱਥੇ ਮੈਨੂੰ ਦੱਸਿਆ, ਕਹਿੰਦੇ ਬੁੜੀ ਮਰ ਗਈ, ਮਰਦੀ ਮਰਦੀ ਵੀ ਕਰੋੜ ਰੁਪਈਆ ਦੇਖੀ, ਮੈਂ ਹੋਰ ਬਾਂਹ ਚਾਹੀਦਾ।
ਹੂੰ।
ਸਹੀ ਗੱਲ ਹੈ।
ਜਿਹੜੀ ਮਰਦੀ ਵੀ ਭੈਣ ਚੋ, ਤਾਂ ਤੈਨੂੰ ਕਹਿੰਦਾ ਵੀ ਪਤਾ ਨਹੀਂ ਬਈ ਤਾਂ ਹੀ ਲੋਕ ਉਧਰ ਜਾ ਕੇ ਪੱਕੇ ਹੁੰਦੇ ਨੇ, ਮੈਨੂੰ ਤਾਂ ਲੱਗਦਾ
ਹੂੰ। ਸਹੀ ਗੱਲ ਆ ਗਈ ਸੋਸ।
ਸਹੀ ਗੱਲ।
ਤਾਂ ਹੀ ਹੁੰਦੇ ਨੇ ਬਾਈ, ਪੈਸਾ ਬਣਦਾ ਬਹੁਤ।
ਹੂੰ। ਆਪਣੇ ਇੱਥੇ ਫਿਰ ਬਣਦਾ ਨਹੀਂ ਪੈਸਾ ਉਰੇ?
ਆਪਣੇ ਬਣਦਾ ਸਾਰਾ ਕੁਝ, ਇੱਥੇ ਕਦਰ ਨਹੀਂ ਹੈਗੀ।
ਕਦਰ ਨਹੀਂ ਹੈਗੀ।
ਇੱਥੇ ਤਾਂ ਹੁਣ ਮੇਰੇ ਵਰਗਾ ਚਾਹੇ ਮੈਂ ਹੀ ਆ ਵੀਰੇ, ਇੱਕ ਦਿਨ ਕਮਾ ਲੈਂਦਾ, ਮੈਂ ਕਹਿੰਦਾ ਜਿੰਨੇ ਚਿਰ ਮੈਂ ਖਾਂਦਾ ਨਹੀਂ, ਉਨੇ ਚਿਰ ਸਬਰ ਨਹੀਂ ਆਉਂਦਾ ਮੈਨੂੰ।
ਹੂੰ, ਫੇਰ ਹੋਰ ਕਮਾਊਂਗਾ।
ਫੇਰ ਫੇਰ ਹੋਰ ਕਮ
ਗੱਲ ਇਹੀ ਆ ਨਾ।
ਗੱਲ ਇਹੀ ਹੈ, ਪੰਜਾਬ ਵਰਗੀ ਰੀਸ ਨਹੀਂ ਹੈਗੀ ਵੀਰੇ।
ਪੰਜਾਬ ਵਰਗੀ ਮੌਜ ਨਹੀਂ ਲੱਭਣੀ ਹੈਗੀ।
ਹਾਂ।
ਨਾ, ਇਹ ਮੌਜ ਨਹੀਂ ਮਿਲਦੀ ਹੈਗੀ।
ਹੂੰ।
ਇਹਦਾ ਯਾਰ ਕਿਸੇ ਦਿਨ ਨਾ ਅਸੀਂ ਉਰੇ ਜਦ ਹੁਣ ਬੱਕੇ ਚਾਰ ਦਿੰਦੇ ਸੀ ਪੁਰਾਣੇ ਬੰਦੇ ਨੇ ਜਿਹੜੇ ਇੱਥੇ ਬਾਈ, ਦੇਖ ਲਾ ਤੂੰ, ਉਹ ਪੁਰਾਣੇ ਬੰਦੇ ਜਾਂ ਯਾਦ ਹੁੰਦੇ ਨੇ, ਕਈ ਵਾਰ ਸਾਡਾ ਰੋਣਾ ਆ ਜਾਂਦਾ।
ਹੂੰ।
ਜਾਂ ਉਹ ਦਰਖਤ ਦੇਖਦਾ, ਉਰੇ ਸੰਤ ਸਾਡੇ
ਹੂੰ।
ਹੂੰ।
ਉਰੇ ਆ ਕੇ ਵਿਚਾਰੇ ਬੰਦੇ ਹੁੰਦੇ ਸੀ, ਬਾਹਰ ਅੰਦਰ ਆਉਂਦੇ ਹੁੰਦੇ ਸੀਗੇ।
ਹੂੰ।
ਹੂੰ।
ਹਾਂ, ਉਹ ਦੇ ਉਹ ਝਾੜ ਇੱਕ ਖੜਾ ਹਾਂ, ਮੰਨ ਉਰੇ ਬਣ ਸੀ
ਹੂੰ।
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 ਸਾਰਾ।
ਹੂੰ।
ਉਹ ਗੱਲਾਂ ਦੇਖ ਦੇਖ ਤਾਂ ਯਾਦ ਹੁੰਦੀਆਂ ਨੇ ਬਾਈ। ਸਾਡੇ ਕੋਲ ਇਹੋ ਜਿਹੇ ਇਹੋ ਜਿਹੇ ਸੰਤ ਆਏ ਨੇ, ਇਹੋ ਜਿਹੀਆਂ ਇਹੋ ਜਿਹੀਆਂ ਚੀਜ਼ਾਂ ਮੂੰਹ ਚੋਂ ਕੱਢੀਆਂ ਨੇ।
ਸਹੀ ਹੈ। ਹੂੰ।
ਜਾਂ ਮੈਂ ਕਈ ਵਾਰੀ ਸੋਚਦਾ ਹੁੰਨਾ ਵੀ ਜੇ ਨਾ ਬੰਦਾ ਮੇਰੇ ਦਿਮਾਗ ਤੇ ਗੱਲ ਪਹੁੰਚ ਜਾਵੇ ਔਰ ਮੇਰਾ ਉਹ ਕਰਨ ਮੈਨੂੰ ਨੇਮ ਲੱਗੇ, ਮੈਨੂੰ ਬਹੁਤ ਜੜੀਆਂ ਬੂਟੀਆਂ ਬਾਰੇ ਪਤਾ।
ਹੂੰ। ਹੂੰ।
ਹੂੰ।
ਹੂੰ।
ਮੈਂ ਇਹ ਨਹੀਂ ਪਤਾ ਮੈਂ ਕੀ ਦਿਮਾਗ ਤੇ ਕਰ ਲਵਾਂ ਵੀ ਐਂ ਐਂ ਗੱਲ ਆ।
ਹੂੰ। ਲਓ।
ਲੈ ਵੀ ਬਣ ਗਈ ਚਾਹ।
ਬਣ ਗਈ ਬਹੁਤ ਆ ਬਈ, ਹੁਣ ਨਾ ਮੱਚ ਜਾਵੇ ਸਾਲੀ, ਲਾਲ
ਲੈ ਵੀ ਕੱਢ ਗਈ ਦੇ ਹਨਾ।
ਪੂਰੀ ਗੱਲ।
ਹੋ ਗਈ ਹੁਣ।
ਲਾਲ ਰੰਗ ਹੋ ਗਿਆ ਬਾਈ ਇਹ ਤਾਂ ਨਾ, ਦੇਖ ਸਕਦੇ ਹੋ ਬਾਈ।
ਤੇ ਕਮੀ ਅੱਗੇ ਚ ਤਾਂ ਇਹ ਵਧੀਆ ਬਣਦੀ ਆ।
ਟਿਕਵੀਂ ਚਾਹ ਅ, ਝੱਗ ਜੀ ਵਧੀਆ ਬਣਦੀ ਆ ਚਾਹ।
ਹੂੰ, ਤੇ ਕਮੀ ਚ।